ਮੇਰਾ ਨਾਮ ਜੀ ਲਵਲੀ ਕੁਮਾਰ ਹੈ ਜੀ। ਆਪਾਂ ਇੱਥੋਂ ਆਬਾਦੀ ਅਮਰਕੋਟ ਕ੍ਰਿਸ਼ਨਾ ਨਗਰ ਜੋੜਾ ਫਾਟਕ ਤੋਂ ਸਾਰੇ ਆਪਣੇ ਪਰਿਵਾਰ ਦੇ ਨਾਲ, ਮਹੱਲਾ ਨਿਵਾਸੀਆਂ ਦੇ ਸਾਥ ਨਾਲ ਅੱਜ ਪਹਿਲਾ ਇੱਥੇ ਆਪਾਂ ਰਾਵਣ ਦਾ ਜੋ ਬਣਦਾ ਵਾ ਤੇ ਉਹ ਆਪਾਂ ਇੱਥੇ ਸਾਰੇ ਸੱਜਣਾ ਮਿੱਤਰਾਂ ਦੇ, ਮਹੱਲੇਦਾਰਾਂ ਦੇ ਨਾਲ ਰਲ ਕੇ ਕੀਤਾ ਵਾ। ਜੋ ਤੁਸੀਂ ਵੇਖਿਆ ਵਾ, ਸਾਨੂੰ ਮਹੱਲੇਦਾਰੀ ਨੇ ਬਹੁਤ ਜ਼ਿਆਦਾ ਸਹਿਯੋਗ ਦੇ ਕੇ ਤੇ ਆਪਾਂ ਇੱਥੇ ਆ ਪ੍ਰੋਗਰਾਮ ਇਹਨਾਂ ਦਾ ਕੀਤਾ ਵਾ।
ਦਹਨ ਕੀਤਾ ਜਾਂਦਾ ਹੈ, ਉਹਦੀ ਬੁਰਾਈ ਤੇ ਜਿੱਤ ਹੁੰਦੀ ਹੈ, ਉਹਦੇ ਬਾਰੇ ਸਾਨੂੰ
ਇਹ ਜੀ ਇਹ ਜਿਹੜੀ ਰਾਵਣ ਦਾ ਜਿਹੜਾ ਜੀ ਰਾਮ ਜੀ, ਸ਼੍ਰੀ ਰਾਮ ਜੀ ਨੇ ਇੱਥੇ ਜੀ ਜਿਹੜਾ ਇਹਨਾਂ ਨੇ ਆਏ ਆ, ਜਿਹੜਾ ਰਾਵਣ ਦਾ ਇਹਨਾਂ ਨੇ ਅੰਤ ਜਿਹੜਾ ਕੀਤਾ ਵਾ, ਉਹ ਇੱਕ ਜੀ ਮਤਲਬ ਕਿ ਬੁਰਾਈ ਦੇ ਉੱਪਰ ਜਿੱਤ ਦਾ ਸਾਨੂੰ ਇੱਕ ਚਿੰਨ੍ਹ ਦਿੰਦਾ ਵਾ ਕਿ ਐਂਡ ਹੀ ਦ- ਦਰਸਾਇਆ ਜਾਂਦਾ ਵਾ ਕਿ ਜਿਹੜੀ ਇਹ ਬੁਰਾਈ ਹੈ ਉਹਦਾ ਅੰਤ ਹੁੰਦਾ ਹੀ ਹੁੰਦਾ ਵਾ, ਜਿੰਨਾ ਮਰਜ਼ੀ ਕੋਈ ਬਲਵਾਨ ਕਿਉਂ ਨਾ ਹੋਵੇ।
ਜਿਸ ਤਰ੍ਹਾਂ ਅ, ਦਿਖਾਇਆ ਜਾਂਦਾ ਹੈ ਕਿ ਰਾਵਣ ਦੇ ਕਿਰਦਾਰ ਨੂੰ ਮਾੜਾ ਠਹਿਰਾਇਆ ਜਾਂਦਾ ਹੈ, ਤੁਹਾਡੀ ਨਿਗਾਹ ਦੇ ਵਿੱਚ ਉਹ ਕਿਰਦਾਰ ਮਾੜਾ ਸੀ ਕਿ ਚੰਗਾ ਸੀ?
ਇਹ ਜਿਸ ਤਰ੍ਹਾਂ ਉਹਨਾਂ ਦੇ ਕੋਲ ਇੰਨੀਆਂ ਸ਼ਕਤੀਆਂ ਜਾਂ ਇੰਨਾ ਕੁਝ ਹੈਗਾ ਹੀ, ਉਹਨਾਂ ਦਾ ਕਿਰਦਾਰ ਤਾਂ ਨਹੀਂ ਆਪਾਂ ਕਹਿ ਸਕਦੇ। ਬਸ ਉਹਨਾਂ ਨੇ ਜੋ ਕੀਤਾ ਸੀ, ਜੋ ਉਹਨਾਂ ਨੇ ਕੀਤਾ ਸੀ, ਉਸ ਦੇ ਕਰਕੇ ਉਹਨਾਂ ਨੂੰ ਨੀਵਾਂ ਗਿਣਿਆ ਜਾਂਦਾ ਵਾ ਕਿ ਜੋ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਇੱਕ ਸੀਤਾ ਮਾਤਾ ਦੀ ਪਵਿੱਤਰਤਾ ਨੂੰ ਲੈ ਕੇ ਜੋ ਅੱਜ ਕੱਲ ਦਾ ਸਮਾਂ ਹੈ, ਰਾਵਣ ਦੇ ਕੋਲ ਸੀਤਾ ਮਾਤਾ ਕਾਫੀ ਦੇਰ ਬਾਰਾਂ ਚੌਦਾਂ ਸਾਲ ਜੋ ਰਹੇ ਸਨ, ਤੇ ਹੁਣ ਅੱਜ ਕੱਲ ਦੇ ਸਮੇਂ ਦੇ ਵਿੱਚ ਜੋ ਛੋਟੇ ਛੋਟੇ ਬੱਚਿਆਂ ਦੇ ਨਾਲ ਰੇਪ ਹੁੰਦੇ ਨੇ ਜਾਂ ਬਲਾਤਕਾਰ ਕੀਤੇ ਜਾਂਦੇ ਨੇ, ਉਹ ਵਾਲਾ ਰਾਵਣ ਸਹੀ ਸੀ ਕਿ ਜਿਹੜੇ ਹੁਣ ਵਾਲੇ ਰਾਵਣ ਨੇ ਇਹ ਸਹੀ ਨੇ?
ਨਹੀਂ, ਜਿਹੜੀ ਆ ਤੁਸੀਂ ਗੱਲ ਪੁੱਛੀ ਏ, ਇਹ ਗੱਲ ਦੇ ਮੁਤਾਬਕ ਜਿਹੜਾ ਉਸ ਟਾਈਮ ਦਾ ਜਿਹੜਾ ਰਾਵਣ ਹੈ ਉਹ ਸਹੀ ਸੀ, ਜਿਹੜਾ ਅੱਜ ਦਾ ਯੁੱਗ ਆ ਰਿਹਾ ਬਹੁਤ ਮਾੜਾ ਹੈਗਾ ਜੀ।
ਜੋ ਉਸ ਟਾਈਮ ਦਾ ਜੋ ਰਾਵਣ ਸੀ, ਉਹਨੇ ਇੰਨਾ ਚਿਰ ਉਹਨੇ ਸੀਤਾ ਨੂੰ ਆਪਣੇ ਕੋਲ ਬਾਵਜੂਦ ਰੱਖਣ ਦੇ ਬਾਵਜੂਦ ਵੀ ਉਹਨੂੰ ਛੂਹਿਆ ਤੱਕ ਨਹੀਂ ਗਿਆ ਇਹ। ਤੇ ਜਿਹੜੇ ਅੱਜ ਦਾ ਜਿਹੜਾ ਸਮਾਂ ਦੌਰ ਚੱਲਦਾ ਪਿਆ ਵਾ, ਉਹ ਅੱਜ ਆਪਾਂ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਕੀ ਉੱਪਰ ਯਕੀਨ ਨਹੀਂ ਕਰ ਸਕਦੇ।
ਜਿਸ ਤਰ੍ਹਾਂ ਰੇਪਿਸਟ ਨੇ ਛੋਟੇ ਛੋਟੇ ਬੱਚੇ ਲੈ ਜਾਂਦੇ ਨੇ ਜਾਂ ਫਿਰ ਲੇਡੀਜ਼ ਦੇ ਨਾਲ ਰੇਪ ਕਰਦੇ ਨੇ, ਉਹਨਾਂ ਦੇ ਅਕੋਰਡਿੰਗ ਉਹਨਾਂ ਵਾਸਤੇ ਕਿਹੜੀ ਸਜ਼ਾ ਬਣਦੀ ਹੈ ਤੁਹਾਡੇ ਹਿਸਾਬ
ਇਹ ਸਜ਼ਾਏ ਤੇ ਜੀ ਮੌਤ ਬਣਦੀ ਹੈ। ਜਿਵੇਂ ਸਾਊਦੀ ਅਰਬ ਦੇ ਵਿੱਚ ਜਾਂ ਦੁਬਈ ਦੇ ਜੋ ਯੂ ਐਸ ਏ ਜਿਹੜੀਆਂ ਹੈਗੀਆਂ ਵਾ, ਉੱਥੇ ਤੇ ਉਹਨਾਂ ਨੇ ਇੱਕੋ ਪ੍ਰਚਾਰ ਕੀਤਾ ਹੋਇਆ ਵਾ ਕਿ ਜਿਹੜਾ ਕਿ ਇਹੋ ਜਿਹੇ ਗਲਤ ਕੰਮ ਕਰਦਾ ਵਾ, ਉਹਨਾਂ ਨੂੰ ਜਿਹੜਾ ਵਿਚਕਾਰ ਚੌਂਕ 'ਚ ਲਿਆ ਕੇ ਤੁਹਾਨੂੰ ਸਜ਼ਾਏ ਮੌਤ ਦਿੱਤੀ ਜਾਂਦੀ ਹੈ।
ਕੋਈ ਚੰਗਾ ਸੰਦੇਸ਼ ਜੋ ਛੋਟੀਆਂ ਬੱਚੀਆਂ ਨੂੰ, ਜੋ ਆਉਣ ਵਾਲੇ ਟਾਈਮ ਦੀ ਸੀਤਾ ਮਾਤਾ ਵੀ ਅਖਵਾ ਸਕਦੀਆਂ ਨੇ, ਉਹਨਾਂ ਨੂੰ ਤੁਸੀਂ ਕਨ- ਕੋਈ ਸੰਦੇਸ਼ ਦੇਣਾ ਚਾਹੋਗੇ?
ਇਹ ਸਭ ਤੋਂ ਵੱਡਾ ਤੇ ਸੰਦੇਸ਼ ਇਹ ਹੈ ਕਿ ਜਿੱਦਾਂ ਕਿ ਆਪਾਂ ਮਹੱਲੇਦਾਰੀ ਦੇ ਤੌਰ ਤੇ ਗੱਲ ਕਰਨਾ ਚਾਹੁੰਦਾ ਵਾਂ ਕਿ ਜਿੰਨਾ ਕਿ ਜਿੱਦਾਂ ਕਿ ਪਹਿਲਾਂ ਆ ਆਪਸ ਦੇ ਵਿੱਚ ਪ੍ਰੇਮ ਭਾਵਨਾ ਤੇ ਇੱਕ ਦੂਜੇ ਦੀ ਮਾਨ ਸਨਮਾਨ ਹੈਗਾ ਸੀ, ਉਸ ਤਰ੍ਹਾਂ ਦਾ ਹੀ ਮਾਨ ਸਨਮਾਨ ਤੇ ਪ੍ਰੇਮ ਭਾਵਨਾ ਹੋਣੀ ਚਾਹੀਦੀ ਹੈ ਕਿ ਕਿਸੇ ਨੂੰ ਵੇਖ ਕੇ ਨਿੰਦਿਆ ਚੁਗਲੀ ਜਾਂ ਕੋਈ ਧੀ ਭੈਣ ਕੋਈ ਜਾਂਦੀ ਹੈ, ਉਹਨੂੰ ਵੇਖ ਕੇ ਕੋਈ ਗਲਤ ਪ੍ਰਚਾਰ ਨਹੀਂ ਕਰਨਾ ਚਾਹੀਦਾ। ਕੋਈ ਸਾਰਿਆਂ ਦੇ ਧੀ ਭੈਣਾਂ ਜਿਹੜੀਆਂ ਵਾ ਘਰੋਂ, ਅੱਜ ਕੱਲ੍ਹ ਸਮਾਂ ਚੱਲਦਾ ਪਿਆ ਵਾ ਕਿ ਇਕੱਲੇ ਬੰਦੇ ਦੇ ਕੋਲ ਗੁਜ਼ਾਰਾ ਨਹੀਂ ਹੁੰਦਾ। ਉਹ ਸਾਰੇ ਧੀਣ ਭੈਣਾਂ ਸਾਰੇ ਇੱਕ ਦੂਜੇ ਨਾਲ ਕੰਮ ਕਰਦੇ ਜਾਂਦੀਆਂ, ਜਿਹਦੇ ਕਿ ਲੋਕੀ ਜੋ ਗਲਤ ਨਿਗਾਹ ਨਾਲ ਦੇਖਦੇ। ਆਪਾਂ ਤਾਂ ਇਹੀ ਬੇਨਤੀ ਕਰਾਂਗੇ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।